ਪੰਜਾਬ ਸਰਕਾਰ ਲੋਕਾਂ ਦੇ ਦੁਆਰ। ਸਾਡੇ ਪਿੰਡਾਂ ਦੇ ਵਿੱਚ ਵਸਦੇ ਬਹੁਤੇ ਜਿਹੜੇ ਬਜ਼ੁਰਗ ਹੈ, ਮਾਤਾਵਾਂ ਹੈ, ਉਹਨਾਂ ਨੂੰ ਸਰਕਾਰੀ ਸਹੂਲਤਾਂ ਲੈਣ ਲਈ ਦਫ਼ਤਰਾਂ ਦੇ ਵਿੱਚ ਜਾਣਾ ਪੈਂਦਾ, ਖੱਜਲ ਖੁਆਰੀ ਹੁੰਦੀ ਹੈ। ਉਸ ਚੀਜ਼ ਤੋਂ ਥੋੜ੍ਹੀ ਜਿਹੀ ਰਾਹਤ ਦੇਣ ਲਈ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਪਿੰਡ ਪਿੰਡ ਜਾ ਕੇ ਸੁਵਿਧਾ ਕੈਂਪ ਲਾਏ ਜਾ ਰਹੇ ਹਨ। ਸੋ ਅੱਜ ਇੱਥੇ ਕਾਫੀ ਸਾਰੇ ਡਿਪਾਰਟਮੈਂਟ ਵੱਲੋਂ ਅ, ਇੱਥੇ ਨਗਰ ਹਰੀਨੌ, ਜਿਹੜਾ ਕਿ ਬੜਾ ਮਾਣਮੱਤਾ ਨਗਰ ਹੈ, ਮੈਨੂੰ ਬੜਾ ਪਿਆਰ ਦਿੰਦਾ ਹਰ ਵਾਰੀ, ਸਾਡੇ ਪਿੰ- ਅ, ਹਲਕੇ ਦਾ ਇੱਕ ਵੱਡਾ ਨਗਰ ਹੈ, ਨਗਰ ਹਰੀਨੌ ਦੇ ਸਕੂਲ ਦੇ ਵਿੱਚ ਸੁਵਿਧਾ ਕੈਂਪ ਆਯੋਜਿਤ ਕੀਤਾ ਗਿਆ। ਪੰਚਾਇਤ ਦਾ ਨਾਲ ਸਹਿਯੋਗ ਪੂਰਾ ਹੈ, ਸਾਡੇ ਸਾਰੇ ਡਿਪਾਰਟਮੈਂਟ ਦਾ ਨਾਲ ਸਹਿਯੋਗ ਪੂਰਾ ਹੈ। ਸੋ ਇਹ ਸੇਵਾ ਦੇ ਕਾਰਜਾਂ ਦੀ ਜਿਹੜੀ ਲੜੀ ਹੈ, ਇਹ ਨਿਰੰਤਰ ਚੱਲਦੀ ਰਹੇਗੀ ਤਾਂ ਕਿ ਸਾਡੇ ਬਜ਼ੁਰਗਾਂ ਨੂੰ, ਮਾਤਾਵਾਂ ਨੂੰ, ਭੈਣਾਂ ਨੂੰ ਸਾਰੇ ਜਿਹੜੀਆਂ ਸਰਕਾਰੀ ਸਹੂਲਤਾਂ ਉਹਨਾਂ ਦੇ ਦੁਆਰ ਤੇ ਆ ਕੇ, ਉਹਨਾਂ ਦੇ ਘਰੇ ਆ ਕੇ ਮਿਲਣ, ਜਿਹੜਾ ਕਿ ਵਾਅਦਾ ਸੀ ਮੁੱਖ ਮੰਤਰੀ ਭਗਵੰਤ ਮਾਨ ਦਾ ਕਿ ਸਰਕਾਰ ਚੰਡੀਗੜ੍ਹੋਂ ਨਹੀਂ, ਪਿੰਡਾਂ 'ਚ ਚੱਲੂਗੀ।